ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ, ਦੋ ਗੱਬਣਾ, ਇਹ ਤਿੰਨ ਨਗ ਸੇਲ ਹੈ HF ਵਹਿੜਾਂ ਦੇ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਗੱਗੀ ਵੀਰ, ਪਿੰਡ ਕੇਸਰ ਸਿੰਘ ਵਾਲਾ, ਨੇੜੇ ਭਗਤਾ ਭਾਈ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਆਪਣਾ।
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ। ਪਹਿਲਾ ਨੰਬਰ ਜਿਹੜੀ ਆਪਾਂ HF ਵਹਿੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ?
ਲੂਣ ਬੱਚੀ ਆ, ਚਾਰ ਦੰਦ ਆ ਓਰੀਜਨਲ।
ਪਲੂਣ ਵੱਛੀ, ਚਾਰ ਦੰਦ, ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਆ ਸੁਬਾਹ।
ਕੱਲ ਬੱਚਾ ਕੀ ਆ?
ਬੱਚਾ ਗਾ ਮਗਰ।
ਠੀਕ ਹੈ, ਮੂੰਹੋਂ ਚਾਰ ਦੰਦ ਆ ਹਨਾ।
ਓਰੀਜਨਲ ਚਾਰ ਦੰਦ।
ਕਿੰਨੇ ਕੁ ਬੋਲੇ ਸਟਾਰਟਿੰਗ ਕਰੀ ਇਹਨੇ?
ਵੀਹ ਕਿਲੋ ਬੋਲੀ ਤੋਂ ਸਟਾਰਟ ਹੋ ਗਈ ਹੈ, ਸਾਫ ਕੀਤੀ ਵੀ ਹੈ।
ਦਸ ਕਿਲੋ ਪਰ ਟਾਈਮ ਦਾ ਹਾਜ਼ਰ ਹੈਗਾ ਹੁਣ।
ਹੈਗਾ ਹਾਜ਼ਰ।
ਐਸਟੀਮੇਟ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਤੀਹ ਪਲੱਸ ਪਾ ਦੂ ਵੀਰੇ, ਜਿਵੇਂ ਹਾਈ ਰੂਟ ਆ, ਬਰੀਡ ਬਰੂਡ ਆ।
ਠੀਕ ਹੈ, ਹੁਣ ਬੋਲੇ ਤੋਂ ਸਾਫ਼ ਆ ਬਿਲਕੁਲ।
ਜਮਾਂ ਨਰੋਲ ਸਾਫ।
ਸਵੇਰੇ ਚਵਾਈ ਕਰਤੀ ਆਪਾਂ ਜੀ, ਮਤਲਬ ਫਿਰ ਸ਼ਾਮ ਨੂੰ ਤਾਂ ਫਸ ਜਾਂਦੀ ਹੋਊ ਜਮਾਂ।
ਸੁਚਵਾਈ ਕਰ। ਹਾਂ, ਫਾਸਟ ਕਰਾਂਗੇ।
ਠੀਕ ਹੈ, ਹੁਣ ਤਾਂ ਚਵਾਈ ਹੋਈ ਨੂੰ ਘੰਟੇ 'ਚ ਸਾਰਾ ਡੂਢ ਹੋਇਆ ਲੱਗਦਾ ਦੋ ਹਨਾ, ਮੈਂ ਨੌ ਵਜੇ ਹਲੇ।
ਹਾਂ, ਦੋ ਘੰਟੇ ਹੋਏ।
ਤੇ ਦੁੱਧ ਦੀ ਗੱਲ ਕਰੀਏ ਵੀ ਤੀਹ ਕਿਲੋ ਮੰਨ ਕੇ ਬੇਸ਼ੱਕ ਲੈ ਲਿਆ ਮੈਂ।
ਤੀਹ ਪਲੱਸ ਪਾਊਗੀ, ਜਿਵੇਂ ਹਾਈਟ ਹੂਟ ਆ, ਬਰੀਡ ਬਰੂਡ ਆ ਬੱਚੀ ਦੀ। ਮੂੰਹੋਂ ਚਾਰ ਦੰਦ ਆ।
ਠੀਕ ਹੈ, ਚੋਣ ਚੋਣ ਚਵਾ ਧਾਰਾਂ ਦੀ ਇੱਕ ਨੰਬਰ।
ਇੱਕ ਨੰਬਰ।
ਰੇਟ ਇਹਦਾ ਕੀ ਰਹੂਗਾ?
ਰੇਟ ਇੱਕ ਲੱਖ ਚਾਲੀ ਹਜ਼ਾਰ।
ਗੁੰਜਾਇਸ਼ ਹੋ ਜੂਗੀ ਧੋਰੀ ਬਾਹਰ ਨੂੰ।
ਹਾਂ, ਮਾਨਤਾਨ ਕਰਦਾ।
ਸੋ ਵੀਰੋ ਇੱਕ ਲੱਖ ਚਾਲੀ ਹਜ਼ਾਰ ਰੁਪਿਆ ਇਹਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂ। ਪਿਓਰ HF ਬਰੀਡ ਦੀ ਵਹਿੜ ਆ, ਫੇਸ ਕੁਆਲਿਟੀ ਵਗੈਰਾ ਦੇਖੋ ਤੇ ਮੂੰਹੋਂ ਚੌਕੀ ਵਾਲੇ, ਜਾਇਜ਼ ਗੱਲ ਆ। ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਮਤ ਆ, ਫੁੱਲ ਬਰੀਡ ਦੇ ਵਿੱਚ ਆ। ਕੋਈ ਵੀਰੇ ਨਾ ਮੰਨੇ ਵੀ ਇੱਕ ਚਾਲੀ ਚੀਜ਼ ਦੇ ਅਕੋਰਡਿੰਗ ਰੇਟ।
ਫੁੱਲ ਹਾਈਟ ਆ, ਅੰਗ ਉਂਗ ਬਥੇਰੇ ਚੰਗੇ ਆ ਬੱਚੀ ਦੇ।
ਠੀਕ ਆ, ਵੀਹ ਕਿਲੋ ਦਾ ਬੋਲਾ ਸਟਾਰਟਿੰਗ ਹੈ ਇਹਦਾ।
ਵੀਹ ਕਿਲੋ ਬੋਲੀ ਤੋਂ ਸਟਾਰਟ ਹੋਈ।
ਠੀਕ ਹੈ, ਅੰਦਾਜ਼ਾ ਵੀ ਮੰਨ ਕੇ ਚੱਲ ਵੀ ਤੀਹ ਬੱਤੀ ਤੀਹ ਤੀਹ ਤੋਂ ਪਾਰ ਵਾਲੀ ਇਹਨੂੰ।
ਤੀਹ ਪਲੱਸ ਪਾਊਗੀ ਵੀਰੇ, ਇਹ ਨਾ ਪਾਇਆ ਤਾਂ ਪਾਊ ਕਿਹੜੀ।
ਜੇ ਜੇਕਰ ਆਪਾਂ ਗੱਲ ਕਰੀਏ ਗਰਮੀ ਗੁਰਮੀ ਕੋਈ ਸੂਟ ਨਹੀਂ ਕਰਦੀ ਇਹਨੂੰ ਹਨਾ।
ਕੋਈ ਸੂਟ ਨਹੀਂ ਕਰ।
ਠੀਕ ਹੈ, ਬਰੀਡ ਆ, ਬਰੀਡ ਨੇ ਤਾਂ ਆਟੋਮੈਟਿਕ ਦੁੱਧ ਦੇ ਲੈ ਚੱਲ ਵੀਰੇ।
ਬਰੀਡ ਨੇ ਦੁੱਧ ਦੇਣੇ ਨੇ।
ਸੋ ਤੀਹ ਕਿਲੋ ਤੋਂ ਪਲੱਸ ਦੁੱਧ ਦੇਣ ਵਾਲੀ ਵਹਿੜ ਆ, ਸਾਫ ਸੁਥਰੀ, ਮੂੰਹੋਂ ਚੌਗੀ ਆ ਤੇ ਜਿੰਦ ਜਾਨ ਅੱਗੇ ਪਿੱਛੇ ਦਾ ਹਵਾਨਾ ਪਹਿਲ।
ਇਹ ਆ ਦੇਖ ਆ ਨਜ਼ਰਾਂ ਨੂੰ ਸੂਈ ਬਣੀ।
ਠੀਕ ਹੈ, ਸੋ ਚਵਾਈ ਵਗੈਰਾ ਦੀ ਪੂਰੀ ਇੱਕ ਨੰਬਰ ਆ, ਸਾਫ ਸੁਥਰੀ ਚਾਰੇ ਪਾਸਿਓਂ ਤੇ ਅੱਗੇ ਪਿੱਛੇ ਦਾ ਹਵਾਨਾ ਫਿੱਟ ਫਾਟ ਬਿਲਕੁਲ ਫਿਟਿੰਗ ਵਾਲਾ। ਸੋ ਦੇਖੋ ਥਣ ਵਗੈਰਾ ਦੇਖ ਸਕਦੇ ਹੋ, ਚਾਰੇ ਨਿਖੜਵੇਂ ਸਾਫ ਸੁਥਰੇ ਆ। ਬਚੀਤ ਨਹੀਂ ਕੁਛ ਆਉਂਦਾ।
ਨਹੀਂ, ਬੱਚੀ ਹੈ ਨਹੀਂ, ਇਹ ਤਾਂ ਮੂੰਹ ਬੰਦ ਆ ਮਾੜੀ ਜਿਹੀ ਵਿਚਾਲੇ।
ਠੀਕ ਹੈ, ਤੇ
ਹਾਂਜੀ, ਦੇਖੋ ਕਿੰਨੀ ਚੰਗੀ ਬਰੀਡ ਬਰੂਡ ਬੱਚੀ ਦੀ, ਸੈਟਿੰਗ ਫੁਟਿੰਗ ਵੀ ਚੰਗੀ।
ਓਕੇ ਆ ਜਾਵਾਂ। ਤੇ ਦੋ ਨੰਬਰ ਜਿਹੜੀ ਵਹਿੜ ਦੇਖੀ ਨੇ ਗੱਭਣ, ਕੈ ਕੁ ਦਿਨ ਲੈਂਦੀ ਆ?
ਇਹ ਦੂਜਾ ਸੂਆ ਵੀਰੇ। ਬਸ ਲੈ ਜੂ ਪੰਜ ਚਾਰ ਦਿਨ।
ਪੰਜ ਚਾਰ ਕੁ ਦਿਨ ਬਾਕੀ।
ਹਾਂਜੀ,
ਇਹਦਾ ਰਿਕਾਰਡ ਪਹਿਲਣ ਦਾ ਕੀ ਦੱਸਿਆ ਮਾਲਕਾਂ ਨੇ?
ਛੱਬੀ ਸਤਾਈ ਕਿਲੋ ਦੁੱਧ ਦਿੱਤਾ ਇਹਨੇ ਪਲੂਣ ਨੇ।
ਠੀਕ ਹੈ, ਇਹ ਸਰ ਮੰਨ ਕੇ ਚੱਲੀਏ
ਹਾਂਜੀ, ਤੀਹ ਪਲੱਸ ਪਾਊਗੀ ਅੱਜ ਪਾਰ।
ਤੀਹ ਤੋਂ ਪਾਰ ਕੱਢ ਜੂ ਹਫਤਾ ਜੇ।
ਲੈ ਜੂ ਪੰਜ ਚਾਰ ਦਿਨ।
ਰੇਟ ਇਹਦਾ ਕੀ ਰਹੂਗਾ?
ਰੇਟ ਇੱਕ ਲੱਖ ਦਸ ਹਜ਼ਾਰ।
ਗੁੰਜਾਇਸ਼ ਹੋ ਜੂਗੀ ਧੋਰੀ ਬਾਹਰ ਨੂੰ।
ਮਾਨਤਾਨ ਕਰ।
ਸੋ ਵੀਰੋ ਦੋ ਨੰਬਰ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ, ਇੱਕ ਲੱਖ ਦਸ ਹਜ਼ਾਰ ਰੁਪਈਆ ਕੀਮਤ ਆ, ਦੂਸਰਾ ਸੂਆ ਵਹਿੜ ਸੂੰਦੀ ਪਈ ਆ ਤੇ
ਜਿਹੜੀ ਆ ਮੋਢਾ ਲੇਵਾ ਕਰਕੇ ਦੂ।
ਠੀਕ ਹੈ, ਬਣੀ ਬਹੁਤ ਪਈ ਆ, ਲੱਗਦਾ ਕਿ ਜਿਵੇਂ ਤਿਆਰੀ 'ਚ ਹੁੰਦੀ ਆ, ਪਰ ਹਜੇ ਇਹਦੇ ਪੰਜ, ਠੀਕ ਹੈ, ਪੰਜ ਛੇ ਦਿਨ ਬਾਕੀ ਦੁੱਧ ਫਿਰ ਫੈਟ ਵਾਲਾ ਪਾਉ ਜਮਾ ਹਨਾ।
ਐਚ ਐਫ ਜਰਸੀ ਦਾ ਕਰਾਸ ਹੈਗਾ।
ਸੋ ਥੋੜਾ ਬਲੱਡ ਇਹਦੇ ਵਿੱਚ ਜਰਸੀ ਵਾਲਾ ਹੈਗਾ ਗਾ, ਦੇਖੋ ਰੈੱਡ ਕਲਰ ਭੱਫ ਦਿੰਦਾ ਪਿਆ ਹੈਗਾ।
ਹਾਈਟ ਬਥੇਰੀ ਆ, ਵਜਨ ਬਥੇਰਾ ਆ।
ਤੇ ਦੁੱਧ ਤੀਹ ਤੇ ਚੱਲੂ, ਪਰ ਦੇਣਾ ਇਹਨੇ ਫੈਟ ਵਾਲਾ ਦੁੱਧ ਆ ਜਮਾ। ਤੇ ਜਿਹੜੇ ਵੀਰ ਕਹਿੰਦੇ ਘਰੇ ਖੁੱਲਾ ਡੁੱਲਾ ਵਰਤਣਾ ਦੁੱਧ, ਉਹ ਸਿਸਟਮ ਦੀ ਬੈੜ ਆ ਜਮਾ। ਮਿਲਕ ਕਪੈਸਿਟੀ ਵੀ ਜ਼ਿਆਦਾ ਤੇ ਪਲੱਸ ਫੈਟ ਵੀ ਇਹਦੇ ਵਿੱਚ ਆਪਾਂ ਨੂੰ ਮਿਲੂਗੀ। ਸੋ ਥਾਣਾ ਦੇ ਵਿੱਚ ਵਿੱਥੀ ਦੇਖੋ, ਫੁੱਟ ਫੁੱਟ ਦੀ ਵਿੱਥੀ ਆ, ਚਾਹੇ ਫੀਤਾ ਨਾਲ ਚੱਕ ਲਿਆਇਓ, ਕਹਿਦੀ ਤਾਂ ਗੱਲ ਫੁੱਟ ਦੀ ਗੱਲ ਇਹਦੇ ਵਿੱਚ ਹੈਗੀ ਆ ਜਮਾ।
ਮਾਰ ਦੇ ਕੈਮਰਾ ਚਾਰੇ ਪਾਸੇ ਮਾਰ।
ਤੇ ਸਾਫ ਸੁਥਰੀ ਰਾਜੀ ਸਮੀ ਬੜੀ। ਇੱਕ ਦਸ ਚੋਂ ਮਾਨਤਾਨ ਹੋ ਜਾਊਗਾ।
ਮਾਨਦਾਨ ਕਰਦਾ।
ਸੋ ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਦੂਜਾ ਸੂਆ ਸੋਨੂੰ ਲਗਭਗ ਰੈਡੀ ਆ। ਤੇ ਹਵਾਨਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਤੇ ਫਿੱਟ ਫਾਟ ਲੇਵਾ ਜਮਾ। ਤੇ ਬਾਈ ਜੀ ਤੀਜੇ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ।
ਦੂਜਾ ਸੂਆ, ਦੰਦੋਂ ਜਵਾਨ ਕੈ ਦਿਨ ਲੈਂਦੀ ਪਈ ਐ?
ਹਾਂ, ਦੰਦੋ ਜਵਾਨ। ਲੈ ਜੂਗੀ ਹਫ਼ਤਾ ਇੱਕ। ਇਹ ਢਿੱਲਾ ਢੁੱਲਾ ਬਹੁਤ ਬਣਿਆ ਲੇਵਾ ਫਾੜੀ।
ਤੇ ਲੇਵਾ ਫਾੜੀ ਵਾਲਾ ਜਮਾਂ ਹਨਾ। ਸੋ ਥਣ ਦੇਖੋ ਕਿਆ ਬਾਤ ਆ, ਪੂਰਾ ਛੱਡਵੇਂ ਲੇਵੇ ਦੀ ਆ।
ਛੱਡ ਵੇ ਲੇਵੇ ਦੀ ਆ ਵੇਖੋ।
ਤੇ ਹੱਥੀ ਚਵਾਈ ਕਰ ਲਈ ਚਾਹੇ ਮਸ਼ੀਨੀ ਹਨਾ।
ਠੀਕ ਕਰ ਲਾ ਕੋਈ ਉਹ ਚੱਕਰ ਨਹੀਂ, ਠੰਡੀ ਸੀ ਕੋਈ ਚੱਕਰ ਨਹੀਂ ਹੈਗਾ।
ਕੀ ਐਵਰੇਜ ਰਹੂ ਦੁੱਧ ਦੀ ਇਹਦੀ?
ਇਹ ਚੌਵੀ ਪੱਚੀ ਕਿਲੋ ਦਿੱਤਾ ਪਲੂਨ ਨੇ।
ਠੀਕ ਹੈ, ਮੰਨ ਲਈ ਪੱਚੀ ਤੋਂ ਪਾਰ ਵਾਲੀ ਹੈਗੀ ਹੈ।
ਹਾਂਜੀ, ਪੱਚੀ ਤੋਂ ਪਾਰ ਪਾਊ, ਸਤਾਈ ਅਠਾਈ ਕਿਲੋ ਦੁੱਧ ਪਾ ਦੂ।
ਰੇਟ ਇਹਦਾ ਕੀ ਰਹੂਗਾ?
ਇੱਕ ਲੱਖ ਦਸ ਹਜ਼ਾਰ।
ਗੁੰਜਾਇਸ਼ ਹੋ ਜੂਗੀ, ਕੱਢ ਜੂ ਹਫਤਾ ਜੇ ਧੋਰੀ ਵਾਰ ਨੂੰ।
ਮਾਨਦਾਨ ਕਰ
ਸੋ ਤੀਜੇ ਨੰਬਰ ਤੇ ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਆ, ਪੱਚੀ ਤੋਂ ਪਲੱਸ ਦੁੱਧ ਦੇ ਦੇਣਾ ਬੈਠ ਨੇ। ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ।
ਫੁੱਲ ਬਰੀਡ ਆ।
ਸੋ ਮੂੰਹ ਮੱਥਾ ਚੰਗਾ ਤੇ ਬਾਕੀ ਜਿੰਦ ਜਾਨ ਕੁਆਲਿਟੀ ਵਗੈਰਾ ਬੈਠ 'ਚ ਪੂਰੀ ਫੁੱਲ ਆ, ਸਾਫ ਸੁਥਰੀ ਹੈ ਜਮਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਜਿੰਦ ਜਾਨ ਬਹੁਤ ਆ ਤੇ ਰਾਜੀ ਸਮੀ ਪਲੀ ਵੀ ਚੰਗੀ ਆ। ਇੱਕ ਦਸ ਹੈਗੀ ਆ ਬੈਠ ਦੀ ਇਹਦੀ ਕੀਮਤ ਤੇ ਵਧੀਆ ਵਜਨ ਮੌਜੂਦ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸੋਂ। ਮੇਨ ਗੱਲ ਆਪਾਂ ਦੇਖ ਕੇ ਇਹ ਥਣਾ 'ਚ ਬਿੱਥੀ ਬੁੱਥੀ ਬਹੁਤ ਚੰਗੀ ਆ, ਸਾਫ ਸੁਥਰੀ ਚਾਰੇ ਪਾਸਿਓਂ। ਇੱਕ ਦਸ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ। ਸੋ ਪਿੰਡ ਕੇਸਰ ਸਿੰਘ ਵਾਲਾ ਭਗਤੇ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਬਠਿੰਡਾ ਪੈ ਗਿਆ। ਪਹਿਲੇ ਨੰਬਰ ਤੇ ਤਾਜੀ ਸੂਈ ਵੀ, ਦੂਜੇ ਨੰਬਰ ਤੇ ਜਿਹੜੀ ਬੈੜ ਦਿਖਾਈ, ਜਿਹੜੇ ਵੀਰ ਨੇ ਪੇਮੈਂਟ ਲਾ ਲਈ ਉਹਨੇ ਵੇਚਣੀ ਨਹੀਂ, ਕਿਉਂਕਿ ਇਹਦੇ ਫੈਟ ਦੇ ਗੁਣ ਇਹਦੇ ਵਿੱਚ ਜ਼ਿਆਦਾ ਆਉਣਗੇ ਤੇ ਦੁੱਧ ਦੀ ਕਪੈਸਿਟੀ ਬਹੁਤ ਜ਼ਿਆਦਾ ਆ। ਤੇ ਨੰਬਰ ਬੋਲ ਦੀ ਵੀਰ ਆਪਣਾ।
ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਜ਼ੀਰੋ ਪਚਾਨਵੇਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।